ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਕੱਲ੍ਹ ਦੀ ਉਹ ਸ਼ਾਮ, ਉਹ ਆਟੋ ਦੀ ਸਵਾਰੀ ਤੇ ਉਹ ਭੋਲਾ ਜਿਹਾ ਬਾਪੂ ਮੇਰੇ ਜ਼ਿਹਨ ਵਿੱਚ ਅੱਜ ਵੀ ਤਾਜ਼ਾ ਏ। ਇਹ ਕਹਾਣੀ ਸਿਰਫ ਇੱਕ ਸਫ਼ਰ ਦੀ ਨਹੀਂ, ਬਲਕਿ ਸੱਚਾਈ ਅਤੇ ਸਵਾਰਥ ਦੇ ਟਕਰਾਅ ਦੀ ਹੈ, ਜਿਸ ਵਿੱਚ ਅੱਜ ਦੇ ਸਮਾਜ ਦੀ ਇੱਕ ਕੌੜੀ ਸੱਚਾਈ ਛੁਪੀ ਹੋਈ ਹੈ। ਮੈਂ ਜਦੋਂ ਸੈਕਟਰ 34 ਦੇ ਬੱਸ ਸਟੈਂਡ ਤੋਂ ਆਟੋ ਫੜਨ ਲੱਗੀ ਤਾਂ ਉੱਥੇ ਕਤਾਰ ਵਿੱਚ ਲੱਗੇ ਬਾਕੀ ਸਾਰੇ ਡਰਾਈਵਰਾਂ ਤੋਂ ਹਟ ਕੇ ਇੱਕ ਆਟੋ ਖੜ੍ਹਾ ਸੀ, ਜਿਸ ਨੂੰ ਇੱਕ ਬਜ਼ੁਰਗ ਸਿੱਖ ਬਾਪੂ ਚਲਾ ਰਿਹਾ ਸੀ। ਹਲਕੇ ਭੂਰੇ ਰੰਗ ਦਾ ਕੁੜਤਾ ਪਜਾਮਾ ਤੇ ਉਸ ਉੱਤੇ ਪੀਲੀ ਦਮਾਲਾ, ਜੋ ਪੰਜਾਬੀ ਵਿਰਸੇ ਦੀ ਇੱਕ ਜਿਉਂਦੀ ਜਾਗਦੀ ਤਸਵੀਰ ਸੀ। ਇਹ ਰੰਗ ਮੈਨੂੰ ਮੇਰੇ ਪਿੰਡ, ਮੇਰੇ ਵਿਰਾਸਤ ਦੀ ਯਾਦ ਦਿਵਾ ਰਹੇ ਸਨ। ਮੈਂ ਅਕਸਰ ਦੇਖਿਆ ਹੈ ਕਿ ਚੰਡੀਗੜ੍ਹ, ਮੋਹਾਲੀ ਦੀਆਂ ਸੜਕਾਂ ਤੇ ਆਟੋ ਚਲਾਉਣ ਵਾਲਿਆਂ ਵਿੱਚ ਜ਼ਿਆਦਾਤਰ ਪ੍ਰਵਾਸੀ ਭਾਈਚਾਰੇ ਦੇ ਨੌਜਵਾਨ ਹੁੰਦੇ ਨੇ। ਇਸ ਲਈ ਬਾਪੂ ਨੂੰ ਵੇਖ ਕੇ ਦਿਲ ਨੂੰ ਇੱਕ ਤਸੱਲੀ ਮਿਲੀ ਕਿ ਚਲੋ, ਕੋਈ ਆਪਣਾ ਮਾਣ ਮੱਤਾ ਪੰਜਾਬੀ ਰੋਟੀ ਟੁੱਕ ਦਾ ਹੀਲਾ ਕਰ ਰਿਹਾ ਹੈ। ਮੈਂ ਬਾਪੂ ਨੂੰ ਆਪਣਾ ਟਿਕਾਣਾ ਦੱਸਿਆ। ਉਹਨਾਂ ਨੇ ਮੈਨੂੰ ਬਿਠਾ ਲਿਆ। ਆਟੋ ਚੱਲ ਪਿਆ। ਮੈਂ ਧਿਆਨ ਨਾਲ ਦੇਖਿਆ, ਆਟੋ ਦੀ ਸੀਟ ਦੇ ਕਵਰ ਨਵੇਂ ਲੱਗ ਰਹੇ ਸਨ, ਜਿਵੇਂ ਬਾਪੂ ਨੇ ਕੰਮ ਨਵਾਂ-ਨਵਾਂ ਹੀ ਸ਼ੁਰੂ ਕੀਤਾ ਹੋਵੇ। ਰਾਹ ਵਿੱਚੋਂ ਹੋਰ ਸਵਾਰੀਆਂ ਵੀ ਆਟੋ ਵਿੱਚ ਬੈਠੀਆਂ। ਦਫ਼ਤਰਾਂ ਤੋਂ ਛੁੱਟੀ ਹੋਣ ਕਰਕੇ ਨੌਜਵਾਨ ਮੁੰਡੇ ਕੁੜੀਆਂ ਦੀ ਭੀੜ ਸੀ। ਇੱਕ ਸਟਾਪ ਤੇ ਤਿੰਨ ਜਣਿਆਂ ਨੇ ਉਤਰਨਾ ਸੀ। ਇੱਕ ਕੁੜੀ ਨੇ ਪੁੱਛਿਆ, "ਬਾਬਾ ਜੀ, ਕਿੰਨੇ ਪੈਸੇ ਹੋਏ?" ਜੋ ਜਵਾਬ ਬਾਪੂ ਨੇ ਦਿੱਤਾ, ਉਹ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹਨਾਂ ਨੇ ਮੁਸਕਰਾ ਕੇ ਕਿਹਾ, "ਮਰਜ਼ੀ ਹੈ ਪੁੱਤਰਾ, ਜਿੰਨੇ ਦਿਲ ਕਰੇ ਦੇ ਦਿਓ, ਰੱਬ ਰਾਖਾ।" ਇਹ ਸੁਣ ਕੇ ਮੇਰੇ ਅੰਦਰ ਪਹਿਲਾਂ ਇੱਕ ਮਿਠਾਸ ਜਿਹੀ ਘੁਲ ਗਈ। ਕਿੰਨਾ ਭੋਲਾਪਨ! ਅੱਜ ਦੇ ਜ਼ਮਾਨੇ ਵਿੱਚ ਜਿੱਥੇ ਹਰ ਕੋਈ ਇੱਕ ਦੂਜੇ ਨੂੰ ਲੁੱਟਣ ਦੀ ਤਾਕ ਵਿੱਚ ਬੈਠਾ ਹੈ, ਉੱਥੇ ਰੱਬ ਦਾ ਬੰਦਾ ਬਿਨਾਂ ਕਿਸੇ ਲਾਲਚ ਦੇ ਕਿਰਾਇਆ ਮੰਗ ਰਿਹਾ ਹੈ। ਪਰ ਅਗਲੇ ਹੀ ਪਲ ਮੇਰਾ ਇਹ ਭਾਵ ਕੌੜੇ ਸੱਚ ਵਿੱਚ ਬਦਲ ਗਿਆ। ਤਿੰਨ ਸਵਾਰੀਆਂ ਨੇ ਇੱਕ ਦੂਜੇ ਵੱਲ ਦੇਖਿਆ, ਹੌਲੀ ਜਿਹੀ ਮੁਸਕਰਾਏ ਤੇ 10-10 ਰੁਪਏ ਕੱਢ ਕੇ ਬਾਪੂ ਦੇ ਹੱਥ ਤੇ ਰੱਖ ਦਿੱਤੇ, ਜਦੋਂ ਕਿ ਉਸ ਥਾਂ ਦਾ ਸਹੀ ਕਿਰਾਇਆ ਘੱਟੋ-ਘੱਟ 20 ਰੁਪਏ ਸੀ। ਉਹ ਨੌਜਵਾਨ ਹੱਸਦੇ-ਹੱਸਦੇ ਉਤਰ ਗਏ। ਮੇਰਾ ਖੂਨ ਖੌਲ ਗਿਆ। ਇਹ ਪੜ੍ਹੇ ਲਿਖੇ ਲੋਕ, ਦਫ਼ਤਰਾਂ ਵਿੱਚ ਵੱਡੀਆਂ-ਵੱਡੀਆਂ ਕੁਰਸੀਆਂ ਤੇ ਬੈਠਣ ਵਾਲੇ ਲੋਕ, ਕੀ ਇਹਨਾਂ ਦੇ ਜ਼ਮੀਰ ਨੇ ਇੱਕ ਵਾਰ ਵੀ ਹੋਕਾ ਨਹੀਂ ਲਿਆ? ਇੱਕ ਬਜ਼ੁਰਗ ਦੀ ਮਿਹਨਤ ਦਾ ਮਖੌਲ ਉਡਾ ਕੇ 10-10 ਰੁਪਏ ਬਚਾ ਕੇ ਇਹਨਾਂ ਨੂੰ ਕੀ ਮਿਲ ਗਿਆ? ਪਰ ਮੈਂ ਦੇਖਿਆ, ਬਾਪੂ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਸੀ। ਉਹਨਾਂ ਨੇ 10 ਰੁਪਏ ਹੀ ਚੁੱਪਚਾਪ ਜੇਬ ਵਿੱਚ ਪਾ ਲਏ ਤੇ ਅਗਲੇ ਮੁਸਾਫਰ ਨੂੰ ਬਿਠਾਉਣ ਲਈ ਆਟੋ ਅੱਗੇ ਤੋਰ ਦਿੱਤਾ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਮਾਸੂਮੀਅਤ ਸੀ, ਜਿਵੇਂ ਉਹ ਅੱਜ ਵੀ ਇਸ ਦੁਨੀਆ ਦੀ ਚਲਾਕੀ ਤੋਂ ਬਹੁਤ ਦੂਰ ਹੋਣ। ਅੱਗੇ ਜਾ ਕੇ ਮੈਂ ਹਿੰਮਤ ਕਰਕੇ ਬਾਪੂ ਜੀ ਨੂੰ ਪਿਆਰ ਨਾਲ ਕਿਹਾ, "ਬਾਪੂ ਜੀ, ਤੁਸੀਂ ਇੰਨੇ ਭੋਲੇ ਨਾ ਬਣੋ। ਇਸ ਰਸਤੇ ਦਾ ਕਿਰਾਇਆ 20 ਰੁਪਏ ਹੈ।
10 ਗੱਲ ਤਾਂ ਅੱਜਕੱਲ੍ਹ ਚਾਹ ਵੀ ਨਹੀਂ ਆਉਂਦੀ, ਤੁਸੀਂ ਆਪਣਾ ਹੱਕ ਤਾਂ ਲਵੋ। ਬਾਪੂ ਨੇ ਸ਼ਾਂਤੀ ਨਾਲ ਮੇਰੇ ਵੱਲ ਦੇਖਿਆ ਤੇ ਹੌਲੀ ਜਿਹੀ ਮੁਸਕਰਾ ਕੇ ਕਿਹਾ, ਕੋਈ ਗੱਲ ਨਹੀਂ ਪੁੱਤ, ਰੱਬ ਦੇਣ ਵਾਲਾ ਏ, 10 ਦਿੱਤੇ ਨੇ, ਕੋਈ ਨਹੀਂ, ਤੂੰ ਫਿਕਰ ਨਾ ਕਰ। ਮੇਰੀਆਂ ਅੱਖਾਂ ਭਰ ਆਈਆਂ। ਇਹ ਉਹ ਸੱਚਾ ਪੰਜਾਬ ਸੀ ਜਿੱਥੇ ਦਿਲਾਂ ਵਿੱਚ ਲਾਲਚ ਨਹੀਂ, ਸੰਤੋਖ ਵਸਦਾ ਏ। ਅਖੀਰ ਮੇਰਾ ਸਟਾਪ ਆ ਗਿਆ। ਮੈਂ ਕਿਹਾ, ਬਾਪੂ ਜੀ, ਸਕੈਨਰ ਦਿਓ, ਮੈਂ ਔਨਲਾਈਨ ਪੇਮੈਂਟ ਕਰ ਦਿੰਦੀ ਹਾਂ। ਪੁੱਤ, ਉਹ ਤਾਂ ਹਾਲੇ ਨਵਾਂ ਨਵਾਂ ਲਵਾਇਆ ਸੀ, ਚੱਲਦਾ ਨਹੀਂ। ਮੈਂ ਪਰਸ ਦੇਖਿਆ, 100 ਰੁਪਏ ਦਾ ਨੋਟ ਸੀ ਤੇ ਸਿਰਫ 15 ਰੁਪਏ ਟੁੱਟੇ ਹੋਏ ਸਨ। ਮੇਰਾ ਕਿਰਾਇਆ 20 ਰੁਪਏ ਬਣਦਾ ਸੀ। ਮੈਂ 500 ਰੁਪਏ ਦੇਣ ਦੀ ਹਿੰਮਤ ਨਾ ਕਰ ਸਕੀ। ਨਾ ਹੀ ਮਨ ਵਿੱਚ ਖਿਆਲ ਆਇਆ ਕਿ 500 ਦਾ ਨੋਟ ਦੇ ਕੇ ਉਹਨਾਂ ਦੇ ਸਾਰੇ ਦਿਨ ਦਾ ਕੰਮ ਖਰਾਬ ਕਰਾਂ। ਮੈਂ ਬਾਪੂ ਨੂੰ ਨਰਮੀ ਨਾਲ ਕਿਹਾ, ਬਾਪੂ ਜੀ, ਮੇਰੇ ਕੋਲ ਬਾਕੀ ਟੁੱਟੇ ਪੈਸੇ ਨਹੀਂ, ਸਿਰਫ 15 ਰੁਪਏ ਨੇ। ਬਾਪੂ ਨੇ ਇੱਕ ਵਾਰ ਵੀ ਮੇਰੇ ਵੱਲ ਸਵਾਲੀਆ ਨਜ਼ਰ ਨਾਲ ਨਹੀਂ ਦੇਖਿਆ। ਉਸੇ ਭੋਲੇਪਨ ਨਾਲ ਮੁਸਕਰਾ ਕੇ ਕਹਿਣ ਲੱਗੇ, ਚਲੋ ਕੋਈ ਨਹੀਂ, 15 ਹੀ ਦੇ ਦਿਓ ਪੁੱਤ, ਰੱਬ ਭਲਾ ਕਰੇ। ਮੈਂ 15 ਰੁਪਏ ਦੇ ਕੇ ਉਤਰ ਗਈ। ਦੋ ਕਦਮ ਹੀ ਚੱਲੀ ਹੋਵਾਂਗੀ ਕਿ ਦਿਲ ਵਿੱਚ ਇੱਕ ਚੀਸ ਉੱਠੀ, ਮੈਂ ਕੀ ਕਰ ਆਈ? ਮੈਂ ਵੀ ਤਾਂ ਉਹਨਾਂ ਦਫ਼ਤਰੀ ਮੁੰਡੇ ਕੁੜੀਆਂ ਵਾਲੀ ਗੱਲ ਹੀ ਕੀਤੀ ਨਾ। ਮੈਂ ਵੀ ਤਾਂ ਰੱਬ ਦੇ ਬੰਦੇ ਦੀ 5 ਰੁਪਏ ਦੀ ਮਿਹਨਤ ਮਾਰ ਆਈ। ਮੈਂ ਮੁੜ ਕੇ ਦੇਖਿਆ, ਬਾਪੂ ਆਪਣੇ ਆਟੋ ਨੂੰ ਸਾਫ਼ ਕਰ ਰਹੇ ਸਨ। ਚਿਹਰੇ ਤੇ ਉਹੀ ਅਣਭੋਲ ਜਿਹੀ ਮੁਸਕਰਾਹਟ ਸੀ। ਮੈਨੂੰ ਅਹਿਸਾਸ ਹੋਇਆ ਕਿ ਇਹ ਸ਼ਰਮ ਉਹਨਾਂ ਦੇ ਭੋਲੇਪਨ ਦੀ ਨਹੀਂ, ਸਗੋਂ ਮੇਰੇ ਆਪਣੇ ਜ਼ਮੀਰ ਦੀ ਆਵਾਜ਼ ਹੈ। ਉਹ ਬਾਪੂ ਤਾਂ ਸੰਤੋਖ ਦਾ ਮੁਜੱਸਮਾ ਸੀ, ਪਰ ਅੱਜ ਦੇ ਸਮਾਜ ਦੇ ਲਾਲਚ ਨੇ ਮੈਨੂੰ ਵੀ ਮਜਬੂਰ ਕਰ ਦਿੱਤਾ ਸੀ ਕਿ ਮੈਂ ਆਪਣੇ ਸੱਚੇ ਕਿਰਾਏ ਤੋਂ 5 ਰੁਪਏ ਘੱਟ ਦੇ ਕੇ ਉਸ ਨੂੰ ਤੋਰਾਂ। ਉਸ ਦਿਨ ਮੈਂ ਸਿੱਖਿਆ ਕਿ ਕਈ ਵਾਰੀ ਸਾਡੀ ਮਜਬੂਰੀ ਵੀ ਲਾਲਚ ਦੇ ਰੂਪ ਵਿੱਚ ਸਾਹਮਣੇ ਆਉਂਦੀ ਹੈ ਅਤੇ ਸਭ ਤੋਂ ਜ਼ਿਆਦਾ ਦੁੱਖ ਉਦੋਂ ਹੁੰਦਾ ਏ ਜਦੋਂ ਅਸੀਂ ਅਹਿਸਾਸ ਕਰਦੇ ਹਾਂ ਕਿ ਅਸੀਂ ਵੀ ਭੀੜ ਦਾ ਹਿੱਸਾ ਬਣ ਗਏ ਹਾਂ ਜਿਸ ਤੇ ਸਾਨੂੰ ਗੁੱਸਾ ਆ ਰਿਹਾ ਸੀ। ਉਹ 15 ਰੁਪਏ ਅੱਜ ਵੀ ਮੇਰੇ ਜ਼ਿਹਨ ਵਿੱਚ ਚੁੱਭਦੇ ਹਨ। ਕਾਸ਼ ਉਸ ਦਿਨ ਮੇਰੇ ਕੋਲ ਪੂਰੇ 20 ਰੁਪਏ ਹੁੰਦੇ, ਤਾਂ ਜੋ ਮੈਂ ਉਸ ਬਾਪੂ ਦੀ ਮਾਸੂਮੀਅਤ ਨੂੰ ਪੂਰਾ ਸਨਮਾਨ ਦੇ ਸਕਦੀ। ਇਸ ਤਰ੍ਹਾਂ ਦੀਆਂ ਕਹਾਣੀਆਂ ਅਕਸਰ ਸਾਨੂੰ ਆਪਣੇ ਆਲੇ ਦੁਆਲੇ ਦੀਆਂ ਸੱਚਾਈਆਂ ਬਾਰੇ ਸੋਚਣ ਲਈ ਮਜਬੂਰ ਕਰਦੀਆਂ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।